ਕੁੜਦੀ
ਯਾਰ ਪਾਉਣੀਆਂ ਤੇ ਪਾ ਲਾ
ਉਹ ਨਹੀਂ
ਉਹਦੇ ਤਿੰਨ ਬੱਚੇ
ਹੂੰ।
15 ਦੀਆਂ ਬੱਕਰੀਆਂ ਨਹੀਂ ਆ
ਕੁਲਦੀਪ
ਕਿੰਨੇ ਛੱਡਣੀਆਂ ਹੋਰ ਯਾਰ ਆ ਦੇ ਹੁਣ ਆ
ਹੋਰ ਯਾਰ ਪਹਿਲਾਂ
ਓਏ ਆ ਇੱਥੇ
ਵੀ ਲਿੱਸੀ ਹੋਈ ਐ ਚੱਲ ਆ ਸੂਣ ਵਾਲੀਆਂ ਤੇ ਸੂਈਆਂ ਮੇਰਾ ਹੈ
ਇਹਦਾ ਸੂਈਆਂ ਸੂਈਆਂ
ਉਹ ਵੇ ਉਹ ਨਾ ਫਿਰ ਗੇੜੇ ਕੱਢਦਾ ਕਿਤੇ
ਲੈ ਫੜ
ਗੱਲ ਆ ਪੈਸੇ ਗੱਲ
ਕਮਾਲ ਆ ਯਾਰ ਲਾਲ ਹੁਣ ਯਾਰ
ਮੰਨਦਾ ਨਹੀਂ ਪਿਆ ਯਾਰ ਇਹ।
ਮੰਨ ਵੀ ਮੰਨ ਮੰਨ ਕਿੱਥੇ ਮੰਨੇਗਾ।
ਉਹ ਕੀ ਕਹਿੰਦਾ ਕੋ ਰਾਹ ਪਾ ਦੇ
24 ਨੂੰ ਲੈ ਨਹੀਂ ਯਾਰ ਫੇਰ ਬਾਲਾ
ਚੌਵੀ ਦੀਆਂ ਬੱਕਰੀਆਂ ਲਿਆਵਾਂਗੇ ਬਾਲੀਆਂ ਭਾਰੀਆਂ
ਤੇ ਭਾਰੀਆਂ ਤਾਂ ਹੈਗੀਆਂ ਪਤੰਦਰਾ ਸੂਣ ਵਾਲੀਆਂ।
ਭਾਰ ਕੇ ਲਿਆਵਾਂਗੇ ਤਾਂ।
ਹਾਂ ਇਹ ਤਿੰਨੇ ਸੂਣ ਵਾਲੀਆਂ ਉਹ ਸੂਈਆਂ ਦੋ।
ਆ ਗਿਆ ਪਾਉਣੀਆਂ 15 ਨੂੰ ਕਿੰਨੇ ਨੂੰ ਪਾਉਣੀਆਂ ਜਾਂ ਸਾਢੇ 15 ਨੂੰ ਪਾ ਯਾਰ ਲਿਆ ਗੋਪੀ ਪੈਸੇ ਉਹ ਲਿਆ ਯਾਰ ਕੁਛ ਨਹੀਂ ਹੁੰਦਾ ਬੋਣੀ ਦਾ
ਪਾਉਣੀਆਂ ਪਾ ਯਾਰ
ਨਹੀਂ ਰਹਿਣ ਦੇ ਰਹਿਣ ਦੇ
ਟਾਈਮ ਕਿਉਂ ਖਰਾਬ ਕਰ ਆ ਫੜ
ਜੱਗੀ ਨਹੀਂ ਰਲਣਾ ਸੌਦਾ ਇਹ ਉੱਚਾ ਹੈ ਮੈਨੂੰ ਪਤਾ।
ਸਾਢੇ 15 ਨੂੰ ਹੋ ਗਈਆਂ ਜਾਂ ਪਾ ਲਾ
ਨਹੀਂ
ਹੋ ਗਿਆ ਸਹੀ ਗਲਤ ਲਾ ਦੇ ਯਾਰ
ਉਹਨੇ ਰੱਖਣੀਆਂ ਘਰੇ ਜਾ ਕੇ ਮਾਲ ਛੱਡਣਾ ਯਾਰ ਉਹਨੇ
ਉੱਚਾ ਹੈ ਸੌਦਾ ਨਹੀਂ ਰਲਣਾ ਜੱਗੀ।
ਫਾਰਮ ਬਣਾਉਣਾ ਵਿਚਾਰੇ ਨੇ ਯਾਰ
ਹਾਂ ਉਹ ਫਾਰਮ ਦਾ ਕੰਮ ਉਹਦਾ ਜਾਨ ਦੇ ਪਾ ਲਾ
ਉਹਨੇ ਆਪਦੀ ਮੰਡੀ ਦੇ ਉੱਥੇ ਫਾਰਮ ਸ਼ੋਅ ਕਰਨਾ ਹੈ।
ਨਹੀਂ ਜੱਗੀ ਨਹੀਂ
ਚੱਲ ਫਰੀ ਦੀ ਖੁਸ਼ੀ ਹੈ ਕਰ ਹੱਥ ਤੇ ਕਰ ਉਹ ਹੱਥ ਤੇ ਕਰ ਲਾ ਉਹ ਤਲੀ ਦਾ ਕਰ ਲਾ ਦੰਦੀ ਵੜਦਾ ਸਾਢੇ ਤੇਰਾਂ ਨੂੰ ਪਾ ਸਾਰੀਆਂ ਯਾਰ ਰੁਪਈਏ ਲੈ
ਹਾਲੋ ਜੀ ਗੁਰਪ੍ਰੀਤ ਕਰ ਰਿਹਾ ਸੌਦਾ ਬੱਕਰੀਆਂ ਦਾ।
ਫੜ
ਕਿੰਨੀ ਕਰ ਲਾਲ ਸਾਢੇ ਤੇਰਾਂ ਨੂੰ ਬਾਈ ਜਾਨ ਦੇ ਸਾਰੀਆਂ ਗਿਣ ਪੈਸੇ ਚੱਲ ਹੈ
ਸਹੀ ਗੱਲ ਹੈ।
ਆ ਸੂਣ ਵਾਲੀਆਂ ਉਹ ਦੋ
ਦੋ ਸੱਜਰ ਸੂਈਆਂ।
ਕਿੰਨੇ ਨੂੰ ਕਹਿਣਾ
ਸਹੀ ਦੱਸ ਯਾਰ
ਇੱਕੋ ਕਹਿ ਲਾ ਇੱਕ ਹਾਂ ਜਾਂ ਨਾ ਇਹਨੂੰ ਰੋਟੀ ਬਣੇ ਇਹਨੇ ਵੇਚਣੀਆਂ ਗਾ
ਸਾਢੇ ਚੌਵੀ
ਲੈ ਦੇਣੀਆਂ ਨਾ ਤੂੰ ਦੇਣੀਆਂ ਉਹਦਾ ਹੱਥ ਓਏ ਤਲੀ ਦਾ ਕਰ ਲਾ ਹੁਣ
ਦੱਸ ਦੇ ਐਂ ਦੱਸ ਦੇ
ਰਲਣਾ ਹੀ ਨਹੀਂ ਜੱਗੀ ਫਰਕ ਬਲਾ
100 ਵਾਲਾ ਤਾਂ ਨਹੀਂ ਵੜਦਾ ਤੈਨੂੰ ਹੱਥ ਕਰ ਪੂਰੇ 14 ਨੂੰ ਹੋ ਗਏ।
ਨਹੀਂ ਉਹ
ਸਹੀ ਆ
ਉਹ ਫੜ ਲਾ ਖੁਸ਼ ਹੋ ਕੇ ਹੁਣ
ਭਰਾ
ਲੈ ਪਰਬਤ ਗਲਤ ਲਾ ਤੇ ਯਾਰ ਆ
ਕਿਹੜੀ ਬੱਕਰੀ?
ਸਾਰੀਆਂ ਦਾ
ਦੋ ਆਹ ਤੇ ਦੋ ਆਹ
ਬੱਕਰੀਆਂ ਦਾ ਵੇਖ ਯਾਰ ਬਈ
ਤਿੰਨ ਬੱਚੇ ਚਾਰ ਬੱਚੇ
14000
ਹਾਂ 14000 ਦੇ ਪੱਟੀ
14000 ਨੇ 14 14 ਨੂੰ
14 14 ਦੀ ਇੱਕ?
ਹਾਂ
ਹਾਂ
ਮੈਂ ਕਿਹਾ ਸਾਰੀਆਂ 14 ਦੀ
ਨਹੀਂ ਸਾਰੀਆਂ ਦਾ ਫਿਰ ਮੇਲੇ ਹੀ ਲੱਗ ਜਾਣਗੇ
ਨਹੀਂ ਸਾਰੀਆਂ ਦਾ ਕਿਉਂ ਯਾਰ ਇੰਨਾ ਇੱਕ
ਆਹ ਸੂਣ ਵਾਲੀ।
ਸਾਰੀਆਂ ਸੂਣ ਵਾਲੀਆਂ ਬਾਈ।
ਇਹ ਤਾਂ ਗੱਬਣਾ ਜੀ ਆ ਸੂਈਆਂ ਇਹ ਵੀ ਗੱਬਣਾ ਪਰ
ਉਹ ਸੂਈ ਵਾਲੀ।
ਇਹਦੇ ਨਾਲ ਬੱਚੇ ਕਿਹੜੇ
ਬੱਚੇ ਹੋਰ ਪਿੰਜਰੇ
ਉਹ ਪਿੰਜਰੇ ਦੇ ਵਿੱਚ ਆਪਾਂ ਵੇਖੇ
ਉਹ ਪਰਲੀ ਮਗਰ ਤਿੰਨ ਬੱਚੇ ਇਹਦੇ ਮਗਰ ਇੱਕ ਬੱਚਾ।
ਤੈਨੂੰ ਰੋਟੀ ਵੀ ਨਾ ਕੀ ਕਹਿਣਾ ਫਿਰ
ਚਾਰ ਬੱਚੇ।
ਕਹਿ ਤਾ ਮੈਂ ਤਾਂ ਤੁਸੀਂ ਥੱਲੇ ਹੀ ਪੋ ਫਿਰਦੇ ਆ।
ਰਾਮ ਜੀ
ਹਾਂ ਨਾ ਕੋਈ
ਕਿੱਧਰ ਗਿਆ ਜਾਊਗਾ ਕਹਿ ਦੇ ਜਾ ਕਹਿ ਦੇ ਜਾ ਜਾ ਠੀਕ ਹੈ
ਕਹਿ ਦੇ ਕੁਝ ਗੋਪੀ ਓਏ ਕਹਿ ਦਿਆਂ ਸਾਢੇ 14 ਨੂੰ ਹੋ ਗਈਆਂ ਜਾਂ ਫੜ ਜਾ ਜਾਂ ਫੜ ਲਾ ਫੜ ਲਾ ਓਏ ਫੜ ਲਾ
ਰਾਮ ਜੀ
ਕੀ ਜਵਾਕ
ਔਰ ਪੈਸੇ ਲਿਆ
ਕਿੰਨੇ ਤੂੰ ਕਿੰਨੇ ਆਣਾ ਹੈ?
ਬਾਈ ਯਾਰ ਸਾਢੇ 14 ਨੂੰ ਕਹਿ ਦਿਆਂ ਰੋਟੀ ਉਹਨੇ ਖਾਣੀ ਆ ਕਿ ਨਹੀਂ
ਇਹ ਤਾਂ ਭਾਈ 20 ਦੀਆਂ ਵੇਚਦਾ
ਜੀ।
ਖਾਣੀ
ਤੇ 20 ਦੀਆਂ ਵੇਚ ਕੇ ਗੋਪੀ ਨੂੰ ਕੁਛ ਨਹੀਂ ਆਉਂਦਾ
ਲਿਆ ਪੈਸੇ ਦੇ
ਇਹ ਤਾਂ ਉੱਥੋਂ ਸਟੇਸ਼ਨ ਚੱਲਣਾ ਆਪਣਾ।
ਹੂੰ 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 ਹੂੰ
ਉਹ ਗੜ ਦੇ ਪਹਿਲਾਂ ਉਹ ਗੜ ਦੇ ਪੈਸੇ
ਇਹ ਤਾਂ ਯਾਰ ਹਜੇ ਡਾਂਗੇ ਵੱਜਦੀਆਂ ਪਾਣੀ 'ਚ
ਹੂੰ।
ਪੜ ਪੜ ਕੇ ਤੇ ਆਂਡਾ ਤਾਂ ਕਿਸੇ ਨੇ ਲੈਣਾ
ਲੱਗਣ ਪੈਸੇ ਸਾਢੇ 14 ਨੂੰ ਹੋ ਗਏ ਜਾਂ
ਉਹ ਸਹੀ ਆ ਹੁਣ ਯਾਰ।
ਲਓ ਜੀ ਇੱਕ ਸੌਦਾ ਹੋਰ ਹੋਣ ਲੱਗਿਆ।
ਨਹੀਂ ਬਈ ਗਰੀਬ ਆਦਮੀ ਆ ਪਾਲ
ਯਾਰ ਨਹੀਂ ਵੱਧ ਲਾ ਦੇ
ਕਪਤਾਨ ਕਰਨ
ਨਾ ਯਾਰ ਇੰਨੇ
ਗੱਲ ਨਹੀਂ
ਕਪਤਾਨ ਦੀ ਬੱਕਰੀ ਹੈ।
ਓਏ ਤੂੰ ਦੁੱਧ ਨੇ ਤੂੰ ਗਰੰਟੀ ਹੈ ਦੁੱਧ ਕੀ ਦੁੱਧ ਤੂੰ ਆਪ ਕਹੂਗਾ ਬੱਕਰੀ ਇਹੋ ਜਿਹੀ ਹੋਰ ਦੇ ਮੈਨੂੰ ਹਾਂ ਹਾਂ ਲੱਸੀ ਨਾ ਬਣਾ ਕਹਿੰਦੇ ਛੱਡ ਦੇ
ਉਹ ਤੂੰ ਲੈ ਕੇ ਲੱਸੀ ਦਾ ਕਟੋਰਾ ਭਰਾ ਕੇ ਅਸੀਂ ਤੇ ਨਹੀਂ ਪੀਂਦੇ ਸਾਡਾ ਤਾਂ ਉਹੀ ਬੰਦਾ
बकरी वो यार
ਠੀਕ ਹੈ ਲੱਸੀ ਇਹਦੀ ਬਣਾਵਾ ਲੱਸੀ
ਹਾਂ
तेरे से लेती है साढ़े चौदह संजून जड़ी लेती
ਠੀਕ ਹੈ ਬਣਾਵਾ ਲੱਸੀ ਇਹਦੀ
ਚੱਲ ਬੱਚੇ ਹੀ ਪਾਲ ਲੈ
दूध में बहुत बढ़िया है।
ਉਹ ਬੱਕਰੇ ਸਾਰੀਆਂ ਦੁੱਧ ਵਾਲੀਆਂ ਚੰਗੀਆਂ ਆ।
बच्चे भी बढ़िया बढ़िया।
ਯਾਰ ਇੰਨਾ ਫਰਕ ਨਹੀਂ ਇੰਨਾ ਫਰਕ ਤਾਂ ਕਿਵੇਂ ਨਾ ਯਾਰ
ਉਹ ਬੈਠੀ ਦੁੱਧ ਵਾਲੀ ਭੈਣ ਚ ਭੁੱਖ ਲੈਂਦੀ 1.5 ਲੀਟਰ ਦੁੱਧ ਆ ਪਹਿਲੇ ਸੂਏ।
ਕਿ ਨਾ ਤੂੰ ਪਾ ਦੇ ਰਾਹ
ਯਾਰ ਤੂੰ ਦੱਸ ਇੰਨਾ ਫਰਕ ਤੇ ਹੈਗੀ ਬੱਕਰੀ ਤੂੰ ਦੱਸ ਇਮਾਨਦਾਰੀ ਯਾਰ ਦੇਸੀ ਦੇ ਦੂਗਾ ਇੰਨੇ ਦਾ ਹੈਂ?
ਹੂੰ। ਕੀ ਆਂਦਾ ਇਹ? ਕੀ ਆਂਦਾ ਕੀ ਇਹ? ਤੂੰ ਕੀ ਆਂਦਾ ਤੂੰ ਕੀ ਆਂਦਾ
ਮੈਂ ਇਹਨੂੰ 25 ਗਿਆ ਮੈਂ 22 ਕਹਿ ਦੇ ਇਹ ਕਹਿੰਦੇ 15 ਕਿ ਲੈ ਜਾ ਯਾਰ ਹੈਂ?
ਹਾਂ। ਥੱਲੇ ਆ। ਥੱਲੇ ਆ।
ਕਿੰਨੇ ਥੱਲੇ ਆ ਜਾ ਮੈਂ
ਹਾਂ।
ਬੋਡੀ ਤੋਂ ਨਰਮ ਹੋ ਜੇ ਤਾਂ ਵੇਚਣੇ ਜੇ ਰੱਖਣੀ ਆ ਤੇਰੀ ਖੁਸ਼ੀ ਆ ਸਾਡੇ ਕੋਲ ਚਾਰ ਦਾ ਪਰ
ਹਾਂ।
ਨਹੀਂ ਲਾਸਟ ਹੈ ਯਾਰ
ਖੜ ਜਾ।
ਨਹੀਂ ਲ- ਨਹੀਂ ਨਹੀਂ ਮੈਂ ਜ਼ਬਰਦਸਤੀ ਨਹੀਂ
ਛੋਟੀ ਮੈਂ ਦੇ ਦੂੰ
ਆਹੋ ਪਰ ਨਹੀਂ ਜਿੰਨੇ ਜਿੰਨੇ ਦਾ ਭਾਵੇਂ ਇਹ ਤੁਹਾਡੀ ਵੀਰ ਨੇ
ਦੇਣੇ ਜ਼ਬਰਦਸਤੀ ਆਪਾਂ ਨਹੀਂ ਦੇਣੇ ਬੱਕਰੀਆਂ ਹਾਂ
ਹੂੰ।
ਵੇਖ ਲੈਣੀ
ਕੋਈ ਬਾਤ ਨਹੀਂ ਕੋਈ ਮੈਂ
ਦੇ ਦੇ 15 ਦੀ ਬੱਕਰੀ ਗਰੀਬ ਬੰਦੇ ਨੇ ਰੱਖਣੀ ਆ।
ਹੁਣ ਵਿਕਦੀ ਵੇਚ ਨਹੀਂ ਤੇ
ਆਹੋ 15 ਵਾਲੀ ਹੈ ਬੱਕਰੀ
ਕਿੰਨੇ ਦੀ ਕਹਿੰਦਾ ਲਾਟ ਹਾਂ ਨਾ
ਥੱਲੇ ਕਰਾਂ ਥੱਲੇ ਥੱਲੇ ਹੁਆ ਫਿਰ ਤਾਂ ਨਹੀਂ ਕੌਣ ਹੈ ਚਲ 19000 ਕੇ ਫੜ ਲਾ ਮੈਂ
ਹਾਂ ਹਾਂ ਬੋਲ
ਚੱਕ।
4000 ਹੋਰ ਛੱਡ ਦੇ
ਇਹ ਨਹੀਂ ਕਹਿੰਦਾ ਵਿੱਚ ਔਰ
ਚੱਕ।
ਉਹ ਨਹੀਂ ਯਾਰ
ਹੱਥ ਕਰ
ਨਾ ਨਾ ਯਾਰ
ਉਹ ਚੁੱਪ ਹਾਂ ਹਾਂ ਤਾਂ ਕਰ
ਓਏ ਹੱਥ ਤਾਂ ਕਰ ਲਾ ਖਾਨਾ ਫਿਰ ਸਾਢੇ 15 ਦੀ ਹੋ ਗਈ ਜਾ ਪਾ ਲਾ ਜਾ ਪਾ ਕੋਈ ਓਏ ਪਾਲਾ ਕੱਢ ਦੇ ਬੱਚੇ ਹੁਣ ਜਾ ਕੱਢ ਜਾ ਕੱਢ ਦੇ ਕੱਢ ਦੇ ਪਾਲਾ ਯਾਰ
ਲੈ ਉਹ ਸਾਲੇ ਆ ਲੈ ਉਹ ਨਹੀਂ ਯਾਰ ਉਹ ਨਹੀਂ ਨਹੀਂ ਯਾਰ ਮੈਂ ਆਪਾਂ ਤੇ ਉਹ ਨਹੀਂ ਯਾਰ ਉਹ ਬੱਚੇ ਤੇ 6000 ਹੱਟ ਮਿਲਦੇ ਹੋਗੇ
ਉਹ ਦੇ ਦੇ ਕਪਤਾਨ ਯਾਰ ਕੋਈ ਸੌਦਾ ਦੇ ਦਿਆ
ਚੱਲ ਰਹਿਣ ਦੇ
6000 ਬੱਚੇ ਕੇ ਮਿਲਦੇ ਯਾਰ ਅਖੌਲ ਕਰਦੇ ਮੈਂ
ਕਰ ਵਾਹ ਛੇ ਆ ਬੱਚਾ ਸਿਰ ਤੇ ਉਹ ਵੇਚਦੀ ਆ ਹੋਰ ਉਹਨੇ ਕੀ ਕਰਨੀ ਆ ਉਹ
ਕੀ
ਨਹੀਂ ਰਹਿਣ ਦੇ ਫਿਰ ਬੱਕਰੀ ਦੇਖੇ ਪਹਿਲਾਂ ਨਹੀਂ ਕਿੰਨੇ ਦੀਆਂ ਸ- ਕਿੰਨੇ ਦਾ ਸੌਦਾ ਕਰਦੇ ਆ
ਬੱਚੇ ਨੇ ਰੱਖਣਾ ਬਾਈ ਸਾਢੇ 15 ਦੀ ਕਹਦੀ ਪਰਲੀ
ਇੱਕ ਦਾ।
ਆ ਬੱਕਰੀ ਆ ਹੈ?
ਬੱਕਰੀ ਲੈਣੀ ਪਰਲੀ ਲੈਣੀ ਅਮਰੀਕਨ
ਬੱਚੇ ਵਾਲੀ ਆਹ ਖੜੀ
ਉਹ ਇੱਕ ਬੱਚੇ ਵਾਲੀ ਹੋ ਜਾਂਦੀ।
ਕਰ
ਬੱਕਰੀ ਦੇਖੋ ਪਹਿਲਾਂ
ਉਹ ਲੇਵਾ ਹੀ ਆ ਜੇ ਲੇਵਾ ਨਾ ਹੋਵੇ ਤੈਨੂੰ ਕੋਈ ਪੁੱਛੇ ਹੀ ਨਾ
ਬੜੇ ਫਿਰ ਬਾਤ ਹੋਇਆ
ਕਿਹਨੂੰ ਲੈ ਆ ਉਹਨੂੰ ਕੋਈ ਨਹੀਂ ਪੁੱਛਦਾ
ਠੰਡੇ ਕੰਨ ਆ, ਕੋਈ ਦੇ ਦੇ ਘਾਟੇ ਵਾਧੇ ਨਾਲ ਜਾਇਜ਼
ਇਹ ਤੂੰ ਲੀੜੇ ਲਵਾ ਤੈਨੂੰ ਕੌਣ ਪੁੱਛੂਗਾ ਹੋਇਆ ਹੀ ਪੈਸਾ ਸਾਦਾ ਕਿੰਨੇ ਜੇ ਲੀੜੇ ਲਾ ਦੇ
ਤੂੰ ਕੰਨ ਲਵਾ ਦੇ ਕਹੀ ਤਾਂ ਹੁੰਦਾ।
ਹੋਰ ਦਵਾ ਦਿਆਂਗੇ ਤੈਨੂੰ
ਤੈਨੂੰ ਕੌਣ ਪੁੱਛੂਗਾ
ਤੇ 19
ਉੱਨੀ ਦਾ ਤੇਰਾ ਵੀ ਧੱਕਾ ਹੈ। ਯਾਰ ਮੈਂ 25 25
ਜਾਇਜ਼ ਕਰ ਲਾ ਜਿਹਨੇ ਲੈਣੀ ਆ ਉਹ ਲੈ ਲੈ ਯਾਰ ਘਰੇ ਦੁੱਧ ਆ ਤੇ
ਮੈਂ ਲੈਣੀ ਪਈ ਉਹ ਬਈ ਪਤਾ ਕੀ ਚੱਕਰ ਆ, ਹੁਣ ਮੈਂ ਜਿੰਨੇ ਪਹੁੰਚ 500 ਵੱਧ ਲਾ ਦਾਂ
ਉਹ ਕੋਈ ਨਹੀਂ ਪਹੁੰਚ ਨੂੰ ਤੇਰੇਗਾ ਉਹੀ ਗੱਲ ਹਾਂ
ਅਸੀਂ ਕੋਲੇ ਖੜੇ ਕੋ ਤੈਨੂੰ ਉਹ ਨਫਾ ਨਹੀਂ ਲੈ ਰਿਹਾ ਅੱਛਾ ਰਿਖੀ ਦੀ ਕਰ ਯਾਰ
ਇਹ ਅਗਲਾ ਆਉਣ ਦੇ ਵਾਲੇ ਦੀ ਆ 500 ਨਾਲ ਕੀ ਬੰਬ ਦੇ 16 ਦੀ
ਚੱਲ 16000 ਦੀ ਪਾ ਯਾਰ ਬਸ ਬਸ ਛੱਡ ਦੇ।
ਬੋਲੀ ਨਾ ਹੁਣ ਯਾਰ ਕੋਈ ਨਫਾ ਨਹੀਂ ਲਿਆ ਮੈਂ ਕੋਲੇ ਇਹਨੇ ਭਰਾਈ ਸੌਦਾ
ਵਾਹ ਫੜ। ਚਲੋ ਜੀ 16000 ਸੌਦਾ ਹੋ ਗਿਆ। ਲੈ ਬੱਚਾ ਕਿਹੜਾ ਬੱਚਾ ਵਿਖਾ ਕਿਹੜਾ? ਬੱਚਾ ਵਿਖਾ ਕਿਹੜਾ?
ਛੱਡ ਓਏ ਬੱਚਾ ਛੱਡ ਮੈਦਾਨ
ਬੱਚਾ ਇਹ ਜੇ ਲੁੱਟ ਵਾਲੀ ਗੱਲ ਨਹੀਂ ਯਾਰ
ਕੱਢ ਬੱਚਾ ਮੈਦਾਨ ਚ ਕੱਢ।
ਸਹੀ ਗੱਲ।
ਜਾ ਚੈੱਕ ਕਰਕੇ ਲਾ
ਆਹ ਬੱਕਰੀ ਹੈ ਜੀ। ਵਿਖਾ ਥਣ ਲੇਵਾ ਦਿਖਾਈ ਤੇ ਇਧਰ
ਕੋਈ ਸੂਟ ਦਾ ਫਾਇਦਾ ਹੈ ਨਹੀਂ ਆਪਾਂ ਕੱਢਿਆ ਨੇ ਤੇਲ ਪਾਣੀ ਦਾ
ਬਹੁਤ ਚੰਗਾ ਲੇਵਾ ਲੇਵਾ ਬਾਈ 50000 ਬੱਕਰੀ ਦੇ ਲਾ ਦੇ ਤਾਂ ਲੇਵਾ ਨਹੀਂ ਮਿਲਦਾ
ਹਾਂ।
ਖਾਣ ਹੀ ਬਹੁਤ ਚੰਗਾ ਲੱਗਿਆ।
ਆ ਲੈ ਆ ਲੈ ਲੇਵਾ ਛੱਡ ਕੇ ਦੇਖ ਬੱਕਰੀ ਨੂੰ ਬੱਚੇ ਆ ਲੋ ਬਈ।
ਓਏ ਆ ਹੁਣ ਉਹਦਾ।